ਫਰੀਦਕੋਟ ਦੇ ਰਾਜੇ ਦੇ ਵੱਲੋਂ ਇਨਵੈਸਟੀਚਰ ਗੇਟ ਬਣਾਇਆ ਗਿਆ ਸੀ, ਜਿਹਦੇ ਉੱਤੇ ਫਰੀਦਕੋਟ ਸਟੇਟ ਇਨਵੈਸਟੀਚਰ ਗੇਟ ਲਿਖਿਆ ਹੋਇਆ ਹੈ ਤੇ ਤਰੀਕ ਦੀ ਗੱਲ ਕਰੀਏ ਤਾਂ 24 ਨਵੰਬਰ 1916 ਲਿਖੀ ਹੋਈ ਹੈਗੀ ਹੈ। ਵੈਸੇ ਜਿਹੜੀ ਇਹ ਤਰੀਕ ਹੈ, ਇਹ ਤਰੀਕ ਰਾਜਾ ਬ੍ਰਿਜਇੰਦਰ ਸਿੰਘ ਦੇ ਬਾਲਗ ਹੋ ਕੇ ਸੱਤਾ ਸੰਭਾਲਣ ਦੀ ਹੈ। ਵੈਸੇ ਰਾਜਾ ਬ੍ਰਿਜਇੰਦਰ ਸਿੰਘ ਨੂੰ 1906 ਦੇ ਵਿੱਚ ਹੀ ਰਾਜਾ ਘੋਸ਼ਿਤ ਕਰ ਦਿੱਤਾ ਗਿਆ ਸੀ, ਪਰ ਰੀਤ ਦੇ ਮੁਤਾਬਕ ਕਿ ਜਦੋਂ ਉਹ ਬਾਲਗ ਹੋ ਜਾਂਦਾ ਹੈ ਤਾਂ ਉਦੋਂ ਹੀ ਉਹ ਗੱਦੀ ਦੇ ਉੱਤੇ ਬਹਿੰਦਾ ਹੈ। ਤਾਂ 24 ਨਵੰਬਰ 1916 ਨੂੰ ਇਹ ਫਰੀਦਕੋਟ ਸਟੇਟ ਇਨਵੈਸਟੀਚਰ ਗੇਟ ਦੀ ਸਥਾਪਨਾ ਲਿਖੀ ਹੋਈ ਹੈ। ਬੜੇ ਸੋਹਣੇ ਫੁੱਲ ਔਰ ਬੜਾ ਵਧੀਆ ਆਰਕੀਟੈਕਚਰ ਦੇਖਣ ਨੂੰ ਮਿਲ ਰਿਹਾ ਇਹਦੇ ਵਿੱਚ। ਮਹੱਤਵਪੂਰਨ ਘਟਨਾਵਾਂ ਤੇ ਮਨੁੱਖਾਂ ਨੂੰ ਯਾਦ ਰੱਖਣ ਦੀਆਂ ਯਾਦਗਾਰਾਂ ਬਣਾਉਣ ਦੀ ਪਰੰਪਰਾ ਹਜ਼ਾਰਾਂ ਸਾਲਾਂ ਤੋਂ ਪ੍ਰਚਲਿਤ ਹੈ। ਕਿਸੇ ਘਟਨਾ ਜਾਂ ਮਨੁੱਖ ਦੀ ਯਾਦਾਸ਼ਤ ਕਾਇਮ ਰੱਖਣ ਤੋਂ ਇਲਾਵਾ ਯਾਦਗਾਰ ਬਣਾਉਣ ਵਾਲੇ ਦੀ ਸ਼ਾਨੋ ਸ਼ੌਕਤ ਦਾ ਵੀ ਪ੍ਰਤੀਕ ਹੁੰਦੀ ਸੀ। ਇਤਿਹਾਸਕ ਘਟਨਾਵਾਂ ਦੀਆਂ ਯਾਦਗਾਰਾਂ ਉਸਾਰਨ ਦੀ ਪਰੰਪਰਾ ਰੋਮਨ ਹੈ, ਪਰ ਮਹੱਤਵਪੂਰਨ ਮਨੁੱਖਾਂ ਦੀਆਂ ਯਾਦਗਾਰਾਂ ਉਸਾਰਨ ਦੀ ਪਰੰਪਰਾ ਇਸ ਤੋਂ ਵੀ ਕਿਤੇ ਜ਼ਿਆਦਾ ਪੁਰਾਣੀ ਹੈ, ਜਿਵੇਂ ਅਸੀਂ ਮਿਸਰ ਦੇ 4500 ਸਾਲ ਨਾਲੋਂ ਵੀ ਵੱਧ ਪੁਰਾਣੇ ਪਿਰਾਮਿਡ ਵਿੱਚ ਦੇਖਦੇ ਹਾਂ। ਫਰੀਦਕੋਟ ਰਿਆਸਤ ਵਿੱਚ ਵੀ ਇਹ ਦੋਵੇਂ ਤਰ੍ਹਾਂ ਦੀਆਂ ਯਾਦਗਾਰਾਂ ਉਸਾਰੀਆਂ ਗਈਆਂ ਨੇ। ਪਹਿਲੀ ਕਿਸਮ ਦਾ ਤਾਂ ਸਿਰਫ ਇੱਕੋ ਉਦਾਹਰਨ ਬਚਿਆ ਤੇ ਦੂਜੀ ਕਿਸਮ ਦੀਆਂ ਚਾਰ ਇਮਾਰਤਾਂ ਹਲੇ ਵੀ ਮੌਜੂਦ ਨੇ। ਉਹਨਾਂ ਦੇ ਵਿੱਚੋਂ ਫਰੀਦਕੋਟ ਸਟੇਟ ਇਨਵੈਸਟੀਚਰ ਗੇਟ ਇੱਕ ਹੈ। ਫਰੀਦਕੋਟ ਰਿਆਸਤ ਨਾਲ ਸੰਬੰਧਿਤ ਇਤਿਹਾਸਕ ਸਥਾਨ ਦੇਖਣ ਦੇ ਲਈ ਇਸੇ ਚੈਨਲ ਦੇ ਨਾਲ ਜੁੜੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫਰੀਦਕੋਟ ਤੋਂ ਇਲਾਵਾ ਪੂਰੇ ਪੰਜਾਬ ਦੇ ਇਤਿਹਾਸਕ ਸਥਾਨਾਂ ਦੀਆਂ ਵੀਡੀਓਜ਼ ਅਪਲੋਡ ਕਰਾਂਗੇ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਆਪਣੀ ਪ੍ਰਤੀਕਿਰਿਆ ਕਮੈਂਟ ਦੇ ਵਿੱਚ ਜ਼ਰੂਰ ਦੇਣੀ ਹੈ, ਤਾਂ ਕਿ ਆਪਾਂ ਇਸ ਦੇ ਵਿੱਚ ਹੋਰ ਸੁਧਾਰ ਕਰ ਸਕੀਏ ਤੇ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਦੇ ਲਈ ਇਤਿਹਾਸਕ ਤੱਥਾਂ ਨੂੰ ਸੰਭਾਲ ਕੇ ਰੱਖ ਸਕੀਏ ਤੇ ਉਹ ਆਪਣੇ ਇਤਿਹਾਸ ਦੇ ਉੱਤੇ ਮਾਣ ਕਰ ਸਕਣ। ਤਾਂ ਦੋਸਤੋ, ਇਸ ਕੋਸ਼ਿਸ਼ ਦੇ ਵਿੱਚ ਮੇਰਾ ਤੁਸੀਂ ਸਾਥ ਦਿਓ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰਿਓ।